ਲਓ, ਆਪਾਂ ਵਲੌਗ ਦੀ ਸਵੇਰ ਦੀ ਸਟਾਰਟ ਕਰਦੇ ਹਾਂ ਤੇ ਸਭ ਤੋਂ ਪਹਿਲਾਂ ਬਣਾਈ ਹੈ ਜੀ ਦੇਗ ਤੇ ਪਰਲੀ ਸਾਈਡ ਰੱਖੀ ਹੋਈ ਹੈ ਇਮਲੀ ਰਿੱਝਣੀ, ਜਿਹੜੀ ਕਿ ਆਪਾਂ ਪਕੌੜਿਆਂ ਨਾਲ ਖਾਵਾਂਗੇ। ਕਿੰਨੀ ਦੇਖਣ ਨੂੰ ਬਹੁਤ ਵਧੀਆ ਲੱਗ ਰਹੀ ਹੈ, ਬਹੁਤ ਹੀ ਜ਼ਿਆਦਾ। ਘੀ ਬਹੁਤ ਜ਼ਿਆਦਾ ਨਹੀਂ ਪੈ ਗਿਆ
ਕੱਟ ਕੋਈ ਕੱਢ ਦਾਂਗੇ।
ਹੈ? ਕਿਉਂਕਿ ਨਾ ਫਿਰ ਸਾਰੇ ਹੱਥਾਂ ਨੂੰ ਘੀ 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 ਬਹੁਤ ਜ਼ਿਆਦਾ ਹੋ ਜਾਂਦਾ।
ਆਪਣੇ ਪੈਣਾ ਲੈਂਟਰ ਤਾਂ ਕਰਕੇ।
ਹੂੰ ਆਪਾਂ ਦੇਗ ਬਣਾਈ ਹੈ, ਸਵੇਰੇ ਅਰਦਾਸ ਹੋ ਪਹਿਲਾਂ ਅਰਦਾਸ ਕਰਾਣੀ ਹੈ, ਫਿਰ ਭੋਗ ਵੰਡਣਾ, ਉਹ ਤੇ ਬਾਅਦ ਦੂਜਾ ਖਾਣਾ ਪੀਣਾ ਸਟਾਰਟ ਹੋਊਗਾ, ਹਨਾ।
ਪਹਿਲਾਂ
ਹੁਣ ਪਹਿਲਾਂ ਅਸੀਂ ਉਹ ਤੋਂ ਬਾਅਦ ਰੋਟੀ ਲਾ ਲਈਏ ਮਾੜਾ ਜਿਹਾ, ਰੋਟੀ ਖਾ ਕੇ ਆਪਦਾ ਕੰਮ ਸ਼ੁਰੂ ਕਰਦੇ ਹਾਂ। ਹਰ ਬੁਲਾ ਲਾ।
ਬੁਲਾ ਲਾ।
ਹੁਣ ਮਾਸੜ ਜੀ ਕਰਨਗੇ ਅਰਦਾਸ। ਅਰਦਾਸ ਤੋਂ ਬਾਅਦ ਫਿਰ ਖਾਵਾਂਗੇ ਸਵਾਦ ਸਵਾਦ ਭੋਗ ਹੈ।
ਘਿਓ ਉਹਦੇ ਵਿੱਚ ਨਾ ਜਦ ਕਾਠਾ ਹੁੰਦਾ ਘਿਓ, ਉਹ ਕਾਠਾ ਹੁੰਦਾ ਨਾ ਜਮਿਆ ਵਾ, ਪਤਾ ਨਹੀਂ ਲੱਗਦਾ।
ਹਾਂ ਹਾਂ ਹਾਂ, ਛੇਤੀ ਜੰਮ ਜਾਂਦਾ, ਠੰਡ ਮੌਸਮ ਹੈ, ਠੰਡਾ ਮੌਸਮ ਹੈ ਨਾ।
ਇੱਕ ਕੌਲੀ ਪਾਈ ਆ, ਉਹ ਜ਼ਿਆਦਾ ਹੋ ਜੂਗਾ ਫਿਰ।
ਹਾਂ, ਲਓ ਜੀ, ਸਾਰੇ ਦੇਗ ਛਕੋ ਜੀ।
ਹੁਣ ਇਹ 'ਚ ਕੁਛ ਮਰਜ਼ੀ ਬਣਾ।
ਕੱਟ ਕੇ ਸਾਫ਼ ਤੇ ਸਾਫ਼ ਤੇ ਕਰਕੇ ਜੋੜ ਕੇ ਪਾ ਕੇ ਬਾਅਦ ਚ ਕੱਟ ਦਾਂਗੇ, ਹਨਾ।
ਤੂੰ ਹੁਣ ਇਹਦਾ ਕੀ ਕਰਾਂ ਮੈਮ? ਇਹ ਸਾਡੀ
ਪਕੌੜੇ ਬਣਾ ਰਹੀ ਹਾਂ, ਸਾਡਾ ਹਲਵਾਈ ਬਣ ਗਿਆ ਪੱਕਾ,
ਆਹ ਵਾਲੇ ਆਹ ਵਾਲੇ ਇਹਦੇ ਚ ਸਿੱਟ, ਇਹਦੇ ਚ।
ਪੱਕੇ ਹਲਵਾਈ।
ਹਾਂ,
ਹਾਂ,
ਕੱਚਾ ਹਲਵਾਈ ਆ ਨਾ। ਪਰ ਗੋਭੀ ਦੇ ਪਕੌੜੇ ਕੱਲ ਬਹੁਤ ਸਵਾਦ ਬਣਾਏ ਤੇ ਨਾ ਮੈਂ, ਹਨਾ। ਹਰ ਕੋਈ ਕਹੂਗਾ ਤਿੰਨ ਦਿਨ ਹੋ ਗਏ ਮੇਰੇ ਆਹੀ ਸੂਟ ਪਾਇਆ, ਕਿਉਂਕਿ ਮੈਂ ਰਹਿਣ ਦੇਖੋ ਇੱਕ ਦਿਨ ਵਾਸਤੇ ਆਈ ਥੀ, ਹਨਾ।
ਫਿਰ ਤੈਨੂੰ ਅੱਗੇ ਨਹੀਂ ਪਤਾ,
ਤਿੰਨ ਦਿਨ ਜ਼ਬਰਦਸਤੀ ਰੱਖ ਲਿਆ ਗਿਆ ਮੁਝੇ।
ਫਿਰ ਅੱਗੇ ਪਤਾ ਨਾ ਹੈ।
ਧੋਖਾ ਹੁਆ ਹੈ।
ਅੱਗੇ ਤੋਂ ਤਾਂ ਅਕਲ ਆ ਜਾਂਦੀ ਇੱਕ ਵਾਰੀ ਆਏ ਤੇ ਵੀ ਮੈਂ ਸੂਟ ਹੋਰ ਚੱਕ ਕੇ ਲਿਆਵਾਂ।
ਉਹ ਮੈਨੂੰ ਦੋ ਨਹੀਂ, ਮੈਨੂੰ ਦੋ ਸੂਟ ਉਰੀ ਰੱਖਣੇ ਪੈਣੇ ਹੁਣ, ਪਰ ਉਹ ਸੀਜ਼ਨ ਦੇ ਹਿਸਾਬ ਨਾਲ ਆਣਾ ਪੈਂਦਾ ਨਾ ਫਿਰ। ਐ ਤਾਂ ਮਾਸੀ ਦੇ ਵੀ ਆ ਜਾਂਦੇ ਨੇ ਮੇਰੇ, ਪਰ ਇਹ ਤੁਹਾਡੇ ਲੰਬੇ ਹੋ ਜਾਂਦੇ ਨੇ ਥੋੜੀ ਜਿਹੀਆਂ ਸਲਵਾਰਾਂ।
ਕਹਿੰਦੀ ਤਾਂ ਤੂੰ ਗਰਮੀ ਵਾਲੇ ਆ, ਤੂੰ ਕਹਿੰਦੀ ਤਾਂ ਤੂੰ ਗਰਮੀ ਵਾਲੇ ਆ,
ਹੂੰ ਆਂਦੀ ਮੈਂ ਸਿਆਲਾਂ ਚ, ਜੇ ਮੈਂ ਸਿਆਲਾਂ ਚ ਰੱਖ ਦੂੰਗੀ ਫਿਰ ਆਣਾ ਗਰਮੀ।
ਆਉਂਦੀ ਤੂੰ ਸਿਆਲਾਂ ਚ, ਰੱਖੜੀਆਂ ਦੀ ਆਈ ਵੀ ਆ।
ਉਹ ਰਾਤ ਨੂੰ ਫਿਰ ਮੈਨੂੰ ਕਈ ਵਾਰ ਨੀਂਦ ਆਉਂਦੀ, ਮੈਂ ਵਾਹਿਗੁਰੂ ਵਾਹਿਗੁਰੂ ਲਾ ਲੈਂਦੀ ਆ, ਉਹ
ਪਿੱਛੇ ਦੂਜਾ ਕੈਮਰਾ ਸਟਾਰਟ ਹੋ ਗਿਆ।
ਕਿੱਦੇ ਕੀ ਕਰਨਾ ਸੀ, ਚੱਕਰ ਕੀ ਹੋ ਗਿਆ, ਦੱਸ ਤਾਂ ਦੇ।
ਨਹੀਂ ਦਿਖੀ ਜਾਂਦਾ ਵਾਹਿਗੁਰੂ ਤਾਂ ਕਰਕੇ।
ਨਾ ਨਾ,
ਇਹ ਤਾਂ ਇੰਸਟਾਗ੍ਰਾਮ ਤੇ ਲਾਉਣ ਲੱਗ
ਇੰਸਟਾਗ੍ਰਾਮ ਤੇ ਪਾ ਰਹੀ ਹਾਂ ਹਜੇ ਮੈਂ।
ਸਟੋਰੀਆਂ।
ਆਂਟੀ, ਆ ਕਿੰਨੇ ਕਿੰਨੇ ਦੀ ਆਈ ਸੀ ਸਟੂਲੀ ਜਿਹੀ? ਆਹ ਵਾਲੀ ਜਿੱਥੇ ਮੈਂ ਬੈਠੀ ਹਾਂ ਛੋਟੀ।
ਸੱਤ ਸੌ ਦੇ ਦੋ ਤੀ ਇਹ।
ਸੱਤ ਸੌ ਦੇ ਦੋ। ਅੱਛਾ, ਕਿੱਥੋਂ ਲੈ ਕੇ ਆਏ ਸੀ?
ਇੱਕ ਅੱਠ ਸੌ ਦੀ ਹੈ।
ਸਾਢੇ ਤਿੰਨ ਸੌ ਦਾ ਬੈਠਿਆ।
ਸਾ ਹਾਂ, ਆਹ ਉੱਚੇ ਆ।
ਸਾਢੇ ਤਿੰਨ ਸੌ ਦਾ ਨਹੀਂ, ਸੱਤ ਸੌ ਦੇ ਦੋ ਚਾਚਾ ਜੀ। ਹਾਂ, ਪਰ ਉਹਨੇ ਦਸ ਘਟਾ ਲਏ ਸੀ।
ਲਿਆ ਕੇ ਦਊਂਗੇ ਮੈਨੂੰ, ਮੈਂ ਪੈਸੇ ਦੇ ਦੂੰਗੀ ਤੁਹਾਨੂੰ। ਇਹਦੇ ਨਾਲ ਦੀ ਛੋਟੀਆਂ ਲਿਆ ਕੇ ਦਿਓ।
ਹਾਂ,
ਤੁਹਾਡੇ ਕੋਲ ਆਪ
ਹੈਂ?
ਸਾਢੇ ਤਿੰਨ ਸੌ ਦੀ।
ਉੱਥੇ ਧਰ ਦੇ ਲਕੋ ਕੇ।
ਠੀਕ ਆ।
ਬਹੁਤ ਨੇ, ਉੱਥੇ ਧਰ ਦੇ।
ਤੂੰ ਆਪਣੇ ਮੁੰਡੇ ਨੂੰ ਇਕੱਲੇ ਨੂੰ ਛੱਡ ਕੇ, ਤੈਨੂੰ ਸ਼ਰਮ ਨਹੀਂ ਆਉਂਦੀ ਹੈਗੀ?
ਕੱਲਾ ਕਿੱਥੇ ਆ, ਪਰਿਵਾਰ ਆ।
ਨਹੀਂ।
ਪਰਿਵਾਰ ਮਾਂ ਬਗੈਰ ਕਿੱਥੇ ਬੱਚਾ ਸਰਦਾ ਹੁੰਦਾ?
ਉਹਦੀ ਦਾਦੀ ਆ।
ਲੈ ਕੇ ਆਇਓ, ਮੈਨੂੰ ਨਾਲ ਲੈ ਕੇ ਚੱਲੋ, ਮੈਂ ਕੁਰਸੀਆਂ ਵੀ ਲੈ ਕੇ ਆਉਣੀਆਂ ਨੇ, ਚਾਰ ਚਾਰ ਕੁਰਸੀਆਂ ਲਿਆਉਣੀਆਂ ਨੇ।
ਠੀਕ ਆ।
ਸਾਡੀ ਕੋਈ ਕੁਰਸੀ ਨਹੀਂ ਹੈਗੀ ਚੱਜ ਦੀ, ਉਹ ਪੁਰਾਣੀਆਂ, ਬਹੁਤ ਪੁਰਾਣੀਆਂ ਹੋਈਆਂ ਪਈਆਂ ਨੇ।
ਜੀ ਮਾਂ ਦੀ ਜਾ ਕੇ ਬੱਚਾ ਦੀ।
ਠੀਕ ਆ। ਇਹ ਕੁੜੀਏ।
ਆ ਦੇਖ।
ਲਗਾਤਾਰ ਤੋੜਨ ਲੱਗੀ ਵੀ।
ਮਿਰਚਾਂ ਨਹੀਂ ਭਾਈ ਮੈਂ ਤੋੜਦੀ, ਮੇਰੇ ਅੱਖਾਂ ਨੂੰ ਹੱਥ ਲੱਗ ਜਾਣਗੇ।
ਨਹੀਂ, ਅਸੀਂ ਤੋੜ ਲੀਆਂ।
ਹੋਰ।
ਓਹੋ, ਮੈਂ ਹਰਵੀਰ ਨੂੰ ਫੋਨ ਕਰ।
ਆਂਟੀ, ਉਹ ਵੀ ਨੂੰ ਕੀ ਹੋ ਗਿਆ? ਪੈਰ ਉਹ ਇੱਧਰ ਲਾ, ਪੈਰ ਉਹ ਕਰਦੀ।
ਇਹ ਸੌਂ ਜਾਂਦਾ। ਹੂੰ ਹੂੰ ਉਹ ਗਿਨਾ ਦਾ ਸੁੱਤੀ ਉੱਠਦੀ ਆ, ਉਹਦਾ ਪੈਰ ਸੌਂ ਜਾਂਦਾ ਵਿਚਾਰੀ ਦਾ, ਫਿਰ ਉਹ ਖਾਸ ਚਿਰ ਲੰਗੜ ਮਾਰਦੀ ਆ, ਫਿਰ ਜਦ ਚੱਲ ਪੂ ਹੌਲੀ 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 ਹੌਲੀ, ਫਿਰ ਤੁਰੂਗੀ, ਦੇਖੀ।
ਉਹ ਗਈ।
ਕਦੇ ਉਹ ਲੱਤ ਸੌਂਦੀ ਆ ਉਹਦੀ ਹੁਣ, ਕਦੇ ਉਹ। ਸਿਆਣੀ ਸਿਆਣੀ ਹੋ ਗਈ ਨਾ ਹੁਣ, ਨਹੀਂ ਹਿੱਲਦੀ ਇਹ ਇੰਨਾ। ਇਹਦੇ ਬਣਨਗੇ ਪਕੌੜੇ।
ਉਹ ਗਈ ਨੇ।
ਉਬਾਲ ਕੇ ਇੱਕ ਵਾਲੀ ਦੇਣੀ ਆ।
ਇੱਕ ਵਾਲੀ ਦਾ।
ਉਹਨੇ ਪਹਿਲਾਂ ਖਾ ਲਏ। ਖਾਊ, ਖਾਊਗੀ, ਗਰਮਾ ਆ ਤਾਂ। ਲਾਈਟਾਂ ਸਾਰੀਆਂ ਚਲੇ ਗਈਆਂ, ਲਾਈਟ ਲਾਈਟ ਦੇਖ ਰਹੇ ਨੇ ਉਹ ਤਾਂ ਬੈਠੇ ਨੇ, ਕਹਿੰਦੇ ਜੇ ਲਾਈਟ ਆ ਜਾਵੇ, ਇੱਕ ਵੀ ਆ ਜਾਵੇ, ਦੂਜੀ ਕਹਿੰਦੀ ਉਹ ਵੀ ਨਹੀਂ ਹੈਗੀ ਉਹਨਾਂ ਦੇ। ਚੱਲ ਮੋਟਰ ਚੱਲਦੀ ਸੀਗੀ।
ਤੇ ਸਾਡੇ ਬ੍ਰੈਡ ਨੇ ਗਾਇਸ, ਦੇਖੋ ਕਿੰਨੇ ਸੋਹਣੇ ਬ੍ਰੈਡ ਨੇ।
ਉਹ ਫਿਰ ਤੁਸੀਂ ਕਦੇ ਜੇ ਘੋਲ ਲੈਂਦੇ ਆ ਘੋਲ।
ਹਾਂਜੀ।
ਮੇਰੇ ਮੂੰਹ ਤੇ ਹੀ ਲਾ ਦੇ। ਮਾਸੀ ਦੀ ਕੋਈ ਸੁਣੀ ਨਹੀਂ ਜਾਂਦੀ, ਬੋਲਦੀ ਹੈ। ਕੀ ਮੈਨੂੰ ਸੁਣਿਆ ਨਹੀਂ ਮਾਸੀ।
ਕੀ ਤੇ ਆ? ਅੱਛਾ, ਇਹ ਚ।
ਹਾਂ, ਇੱਧਰ ਲੈ ਆਓ।
ਇਹ ਚ ਪਾ ਲਓ ਦੀਦੀ ਹਨਾ।
ਇਹ ਚ ਪਾਉ ਪਕੌੜੇ ਨਹੀਂ, ਆਹ ਕੱਢਣੀ ਆ। ਆਹੋ ਨਹੀਂ ਹੈਗੀ ਕਿਸੇ ਨੇ ਅਖਬਾਰ ਤਾਂ ਸੰਦੀਪ।
ਅਖਬਾਰ ਹੁਣ ਅੱਜ ਕੱਲ੍ਹ ਅਖਬਾਰ ਮੈਨੂੰ ਲੱਗਦਾ ਲਾਉਂਦੇ ਹੀ ਨਹੀਂ ਕੋਈ ਕਿਸੇ ਦੇ, ਲੋਕਾਂ ਦੇ ਹੁਣ ਨਹੀਂ ਸਾਰੇ ਤਾਂ। ਅੱਜ ਕਾਸ਼ ਤਾਂ ਬਰਥਡੇ ਵੀ ਆ ਨਾ। ਕੱਲ ਸੀ।
ਕੱਲ ਤੇ ਹਾਂ, ਮੈਂ ਮੈਂ ਅੱਜ ਦੇਖੀ ਸੀ ਇੰਸਟਾ, ਮੈਂ ਇੰਸਟਾਗ੍ਰਾਮ ਤੇ ਨਹੀਂ ਖੋਲਿਆ ਕੱਲ। ਅੰਕਲ ਫਿਰ ਮੈਨੂੰ ਕਹਿੰਦਾ ਹੁੰਦਾ ਸੀ, ਮੰਮਾ ਮੇਰਾ ਮੇਰਾ ਨਾ ਖਾਤਾ ਖੂਤਾ ਬਣਾਓ, ਮੇਰਾ ਨਾ ਬਣਾਓ।
ਆ ਗੋਭੀ ਨਿਕਲ ਰਹੀ ਹੈ, ਤੁਸੀਂ ਵੇਖ ਸਕਦੇ ਆ।
ਉਹ ਚਿੜਦਾ ਸੀ ਮਨਦੀਪ ਮੇਰੇ ਨਾਲ, ਉਹ ਜਦ ਮੈਂ ਉਹਦੀ ਫੋਟੋਆਂ ਪਾਉਂਦੀ ਸੀ, ਮੈਨੂੰ ਕਹਿੰਦਾ ਸੀ ਮੇਰਾ ਨਾ ਮੇਰਾ ਡਿਲੀਟ ਕਰ।
ਹਾਂ।
ਆ ਮਸਾਲੇ।
ਮੈਨੂੰ ਕੱਲ ਮੈਂ ਯਾਦ ਕਰਾਈ ਗੱਲ, ਮੈਂ ਕਿਹਾ ਮਨ ਤੈਨੂੰ ਯਾਦ ਆ ਅੰਕਲ ਕੀ ਕਹਿੰਦਾ ਹੁੰਦਾ ਸੀ?
ਪਿੱਛੇ ਨੂੰ, ਪਿੱਛੇ ਨੂੰ।
ਜੇ ਕੋਈ ਹੋਰ ਕਹਿ ਦਿੰਦਾ ਸੀ ਚੂੜੀ, ਫੇਰ ਇੰਨਾ ਦੱਪਦਾ ਸੀ ਵੀ ਮੇਰੀ ਭੈਣ ਨੂੰ ਕਿਵੇਂ ਕਿਸੇ ਨੇ ਚੂੜੀ ਕਹਿਤਾ। ਬਣਾ ਲਈ।
ਮੈਂ ਰਹਿ ਗਈ ਕੁਰਸੀ ਤੋਂ। ਨਾ ਨਾ, ਬਣ ਰਹੀ ਆ।
ਮੈਂ ਮਾੜਾ ਵੀਡੀਓ ਉਹ ਮੈਂ ਮਾੜਾ ਫੋਨ ਕਰ
ਵੇ ਮੈਂ ਇਹ ਇਲਾਇਚੀ ਹੈ। ਨਾ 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 ਨਾ, ਇਹ ਜੀਰਾ।
ਹਾਂ,
ਨਬੂ ਅੰਦਰੋਂ
ਨਾ ਤਾਂ ਉਹ ਮਨਦੀਪ ਰੱਖਦਾ, ਰਾਸ਼ੀ ਤਾਂ ਆਪਣੀ ਇੱਕੋ ਹੀ ਆ, ਜਸਵੀਰ ਜਸਪ੍ਰੀਤ ਲੈ ਬਾਅਦ।
ਫਿਰ ਉਹਦੇ ਪਾਪਾ ਜੀ ਕਰਕੇ, ਪਾਪਾ ਜੀ ਦਾ ਨਾਮ ਸੀ ਨਾ।
ਹਾਂ ਹਾਂ, ਫਿਰ ਉਹਨਾਂ ਨੂੰ ਫਿਰ ਜਸਪ੍ਰੀਤ ਰੱਖਿਆ ਹੋਇਆ ਸਹੁਰਿਆਂ ਨੇ।
ਹਾਂ। ਆ ਨਵੇਂ ਅੰਦਰੋਂ ਮੈਨੂੰ ਉਹ ਚਿਮਟਾ ਵੀ ਲਿਆ ਦੇ ਪੁੱਤ, ਚਿਮਟੇ ਨਾਲ ਪਲਟ ਹੋਣਗੇ ਇਹ ਤਾਂ।
ਜੀ ਪਾ ਦੋ ਹੋਰ ਥੋੜਾ ਜਿਹਾ।
ਪਾ ਦੋ ਦੀਦੀ।
ਮੈਂ ਤਾਂ ਆਪ ਹੱਸਦੀ ਹੁੰਨੀ ਆ, ਉਹ ਮੁੰਡਾ ਨੀ ਜਿਹੜਾ ਤਾਰੀ,
ਕਿੰਨੇ ਸੋਹਣੇ ਬ੍ਰੈਡ ਫੁੱਲ ਰਹੇ ਆ ਹਨਾ, ਕਿੰਨੇ ਸੋਹਣੇ ਫੁੱਲ ਰਹੇ ਨੇ।
ਹਾਂ ਉਹੀ ਫਲੱਫੀ ਤਾਂ ਹੀ ਤਾਂ ਬਣਦੇ ਨੇ,
ਜਿਹੇ ਜਿਹੀਆਂ ਫੁੱਲੀਆਂ ਫੁੱਲੀਆਂ ਬ- ਬਣਾ ਰਹੀਆਂ ਨੇ ਉਹ ਜਿਹੇ ਬਣਾਉਣ ਵਾਲੀਆਂ ਕਿਹੜਾ ਘੱਟ ਫੁੱਲੀਆਂ ਵਾਲੀਆਂ ਨੇ।
ਭਾਬੀਆਂ
ਤਾਂ ਹੀ ਤਾਂ ਬੇਸਣ ਬੇਸਣ ਨੂੰ ਛਾਣ ਕੇ ਜੇ ਬਣਾਉਂਦੇ ਆ ਨਾ, ਫਿਰ ਆਈਂ ਬਣਦੇ ਨੇਗੇ ਇਹ।
ਜੈ ਦੀਆਂ ਫੁੱਲੀਆਂ ਫੁੱਲੀਆਂ ਭਾਬੀਆਂ ਨੇ ਹਜੇ ਬ੍ਰੈਡ ਬਣਾ ਰਹੀਆਂ ਨੇ।
ਫਿਰ ਉਹ ਚ ਹਵਾ ਭਰ ਜਾਂਦੀ ਆ। ਸਾਡੇ ਚ ਆਪਣੇ ਚ ਵੀ ਹਵਾ ਹੀ ਭਰੀ ਹੋਈ ਹੈ।
ਨਹੀਂ, ਬਹੁਤ ਸੋਹਣੇ ਬ੍ਰੈਡ ਬਣ ਰਹੇ ਆ, ਬਹੁਤ ਵਧੀਆ।
ਦੇਖਣ ਤੇ ਸੱਠ ਸੱਠ ਕਿੱਲੋ ਵਜਨ ਵਾਲੇ ਅੱਸੀ ਅੱਸੀ ਕਿੱਲੋ ਦੇ ਹੋਏ ਪਏ ਨੇ। ਮੇਰਾ ਵਿਆਹ ਵੇਲੇ ਸੱਠ ਕਿੱਲੋ ਵਜਨ ਸੀਗਾ,
ਮੇਰੇ ਚ ਬਾਹਟ ਵੀ,
ਹੁਣ ਮੇਰਾ ਦੇਖ ਲਾ ਅੱਸੀ ਪਚਾਸੀ ਕਿੱਲੋ ਆ।
ਹੁਣ ਮੇਰੇ ਚ ਪਚੱਤਰ ਕਿਲੋ ਆ।
ਫੜਿਓ, ਲੈ ਜਾਓ ਪਿੱਛੇ, ਉਧਰ ਨੂੰ ਲੈ ਜਾਓ, ਫੜੋ।
ਰੋਟੀਆਂ ਵਾਂਗੂ ਫੁੱਲਦੇ ਨੇਗੇ।
ਕਿੰਨੇ ਵਧੀਆ ਬਣ ਰਹੇ। ਫੇਰ ਨੇੜੇ ਲਿਆਇਓ ਬ੍ਰੈਡਾਂ ਦੇ।
ਪ੍ਰੇਮ, ਇਹੀ ਤਾਂ ਹੈ, ਪ੍ਰੇਮ ਦੇ ਨਾਲ ਜਦ ਆਪਾਂ ਕੋਈ ਵੀ ਚੀਜ਼ ਬਣਾਉਂਦੇ ਆ ਨਾ, ਮਿਲ ਵਰਤ ਕੇ ਲੰਗਰ, ਗੁਰੂ ਦਾ ਲੰਗਰ ਆਪੇ ਵਧੀਆ ਬਣਦਾ।
ਇੱਧਰ ਇੱਧਰ ਲਿਆਓ ਬ੍ਰੈਡਾਂ ਦੇ ਨੇੜੇ ਤਾਂ।
ਜੇ ਹੁਣ ਈਰਖਾ ਰੱਖੀ ਜਾਵਾਂਗੇ, ਲੈ ਹਾਏ ਉਹਨੇ ਐਂ ਕਰਤਾ, ਉਹ ਐਂ ਕਰਤਾ, ਫਿਰ ਉਹ ਚੀਜ਼ ਤੇ ਕੋਈ ਰਸ ਹੀ ਨਹੀਂ ਬਣਦਾ ਹੈਗਾ।
ਹਾਂ ਹਾਂ, ਇੱਕ ਮਿੰਟ, ਇੱਕ ਦੂਜੇ ਲੋਟ ਬਣਾ ਦੋ। ਦੂਰ ਤੇ ਖੜੇ ਹੋ।
ਇਹ ਉਹ ਬੀਬੀ ਸੋਇਆਬੀਨ ਦਾ ਤੇਲ ਆ ਬੀਬੀ, ਸੋਇਆ।
ਨਾ, ਤੇਲ, ਤੇਲ, ਰਿਫਾਈਂਡ ਤੇਲ ਹੈ ਬੀਬੀ।
ਹਾਂਜੀ, ਸੋਇਆਬੀਨ ਦਾ। ਇਹਦੀ ਸਮੈਲ ਚ ਵੀ ਆਉਂਦੀ ਵਧੀਆ ਹੁੰਦਾ ਸੋਇਆਬੀਨ ਦਾ।
ਵਿਆਹਾਂ ਚ ਆਹੀ ਵਰਤਦੇ ਨੇ। ਥੋੜੇ ਜਿਹਾ ਨੇੜੇ ਆ ਜਾਓ, ਬ੍ਰੈਡ ਕਰੋ। ਬਸ ਇੱਥੇ ਹੀ।
ਵਾਹਿਗੁਰੂ ਸੱਚੇ ਪਾਤਸ਼ਾਹ।
ਉਹਦਾ ਡੇਢ ਮਿਰਚਾਂ ਦਾ ਪਾ ਦੋ।
ਇਹ ਮੈਨੂੰ ਤਾਂ ਫੁੱਲ ਲੱਗ ਰਹੀਆਂ ਨੇ ਮਿਰਚਾਂ।
ਨਹੀਂ, ਥੋੜਾ ਜਿਹਾ ਘੱਟ ਆ। ਇੱਕ ਚਮਚਾ ਮਿਰਚਾਂ ਦਾ ਪਾ ਲਓ, ਡੇਢ ਚਮਚਾ ਨੂਣ।
ਆ ਹੋਰ ਪਾ ਲਓ ਫਿਰ, ਹੋਰ ਪਾ ਲਓ।
ਮੈਂ ਘੱਟ ਆ।
ਘੱਟ ਹੈ, ਹੋਰ ਪਾ ਲਓ। ਆ ਮਾਸੀ ਕੋਲਾ ਲਈ ਬੈਠੀ, ਸਿੱਟ ਲਓ ਵਿੱਚ ਬਸ। ਨਾ, ਮੈਂ ਤੇਜ਼ ਮਿਰਚ ਵਾਲਾ ਖਾਊਂ।
ਇੱਕ ਚਮਚਾ ਪਾ ਦੂੰਗਾ। ਇਹ ਤਾਂ ਚਾਹੇ ਆ ਕੌਲਾ ਦੇ ਦੇਵੇ ਮਿਰਚਾਂ ਦਾ ਤਾਂ ਖਾ ਲੂ।
ਹੂੰ ਉਹ ਮਿਰਚਾਂ ਨੂੰ ਕਹਿੰਦੀ ਨਹੀਂ ਤੀ ਜਿਹੜੀ ਜਸਪ੍ਰੀਤ ਦੀ ਦੇ ਕਹਿੰਦੀ ਇਹ ਤਾਂ ਮੈਂ ਸਾਗ ਨਾਲ ਖਾ ਜਾਵਾਂ, ਰੋਟੀ ਨਾਲ। ਲੈ ਫੜਾ ਇਹਨੂੰ ਨਾਲ ਦੋ।
ਆ ਇਹਨੂੰ ਤੇਜ਼ ਤਾਂ ਕਰਦੇ, ਇਹਨੂੰ ਹਿਲਾ ਦੋ।
ਇਹ ਜਿਹੜੇ ਆਪਾਂ ਨੇ ਚਾਹ ਬਣਾਈ ਆ ਨਾ ਹੁਣ, ਆ ਪਕੌੜੇ ਦੇ ਕੇ ਨਾਲ।
ਹੂੰ ਹਾਂ, ਸਾਰੇ ਪੀ ਲਿਓ ਹੁਣ।
ਕਾਰਡ ਦੇ ਦਿੰਦੇ ਭਰ ਕੇ।
ਹੋਰ ਆ ਪਲੇਟਾਂ ਪਈਆਂ ਨੇ ਇੱਥੇ, ਪਲੇਟਾਂ ਰੱਖ ਲਿਓ।
ਇਹ ਮੋਟੀ ਏ, ਤੈਨੂੰ ਹੋਰ ਕੋਈ ਕੰਮ ਨਹੀਂ ਹੈਗਾ? ਉਹ ਖਾਂਦੇ ਦੇ ਉੱਪਰ ਕੈਮਰਾ ਚੱਕ ਕੇ ਲੈ ਆਉਂਦੀ ਆ। ਆ ਹੰਥੀ ਆ।
ਟੇਸਟੀ ਆ। ਅਕਲ ਨਹੀਂ ਹੈ ਇਹਨਾਂ ਨੂੰ ਗਾਇਸ।
ਇਹ ਛੋਟਾ ਹਾਥੀ ਆ।
ਕੌਣ?
ਆਹਾ।
ਅੱਛਾ, ਮੈਂ ਕਿਹਾ ਪਤਾ ਨੀ ਮੈਨੂੰ।
ਆ ਹੈਗੀ ਆ ਕਹੀਂ ਤਾਂ ਉੱਪਰੇ। ਆ ਦੇਖ ਹੋਰ ਭਾਈ, ਦੋ ਨੇ, ਦੋ ਨੇ ਉਰੇ ਕਹੀਆਂ ਉਹਦੇ ਤਾਂ ਲੱਗਾ।
ਆ ਪੈਸੇ ਲੈ ਜੀ। ਰਾਜਾ ਦਿਖਦਾ ਤਿਲਬ ਰਾਜਾ ਉੱਪਰ ਹਨਾ, ਵਾਟਰਪ੍ਰੂਫ ਆ ਤਿਲਬ ਰਾਜਾ ਇਹੀ ਆ ਉਹ ਵਾਟਰਪ੍ਰੂਫ ਹੁੰਦਾ ਜਿਹੜਾ, ਕੀ ਹੋਰ ਕੁਛ ਹੁੰਦਾ ਉਹ? ਹਾਂ ਲਓ ਜੀ, ਆ ਕਿਚਨ ਕਿਚਨ ਦਾ ਪੈ ਗਿਆ ਉੱਪਰਲੀ ਦਾ ਜੇ ਬਣਾਉਣਾ ਹੋਇਆ ਤਾਂ ਉਹ ਬਾਥਰੂਮਾਂ ਦੇ ਪੈ ਗਏ। ਹਵਾ ਅੱਜ ਬਹੁਤ ਚੱਲਦੀ ਆ, ਲੇਟ ਹੋਇਆ ਕੰਮ ਸ਼ੁਰੂ। ਪੂਪੂ।
ਖੜੇ ਹੋ ਕੇ ਉਹ ਮਜ਼ਾ ਆਉਂਦਾ ਜਿਵੇਂ ਆਪਾਂ ਵਿਆਹ 'ਚ ਫੀਲਿੰਗ ਲੈਂਦੇ ਹਨ, ਉਹ ਸਾਡੇ ਖਾਓ ਫੀਲਿੰਗ ਲੈਣੀ ਆਪਾਂ ਵਧੀਆ। ਦੋ ਵਾਰ ਚਾਹ ਬਣਾਈ ਪੀ ਲਈ,
ਨਹੀਂ, ਉਹਨਾਂ ਨੇ ਨਹੀਂ ਪੀਣੀ
ਨਹੀਂ ਬੀਬੀ ਨਹੀਂ।
ਉਹਨਾਂ ਨੇ ਪੀਣੀ ਆ ਹਜੇ, ਪਕੌੜਿਆਂ ਨਾਲ ਤਾਂ ਪੀਣੀ ਆ।
ਦੋ ਵਾਰ ਚਾਹ ਬਣਾਈ ਸੀ, ਦੂਈ ਵਾਰ ਫੇਰ ਬਣਾਤੀ ਵਿਚਾਰੀ ਨੇ।
ਉਹ ਫਿਰ ਕਹਿੰਦੇ ਕੰਮ ਤੋਂ
ਜਦ ਹੁਣ ਉਹਨੇ ਲਿਆਉਣਾ ਸੀ ਉਹ ਉਹ ਤਾਂ ਉਹਦਾ ਹੁਣ ਆਇਆ ਸੀਗਾ ਮਿੱਤਰ ਜਿਹਾ
ਵੀਰੇ ਨੇੜੇ ਆ ਕੇ ਦਿਖਾ ਦਿਓ ਸਾਰਾ,
ਨਹੀਂ ਲਿਆ ਚਾਹ ਲਿਆ
ਠੇਕੇਦਾਰ ਦਾ। ਕਹਿੰਦਾ ਨਹੀਂ ਉਹਨਾਂ ਨੂੰ ਕੰਮ ਸਟਾਰਟ ਕਰਨਾ, ਚਾਹ ਪਿਲਾ ਦੇ ਵੀਰੇ, ਲੱਡੂ ਲਿਆਇਆ ਕਹਿੰਦਾ ਸਰਗੁਣ ਬਸ।
ਨੇੜੇ ਆ ਕੇ ਪਕੌੜੇ। ਹਾਂ ਬੀਬੀ, ਦੋ ਮਿੰਟ। ਆ ਸਮਾਨ ਵੀ ਦਿਖਾ ਦਿਓ।
ਆਪ ਵੀ ਦਿਖਾ ਦੇ। ਖਾਓ ਸਾਰੇ ਜਣੇ ਆ ਕੇ। ਵੈਸੇ ਵੀਡੀਓ ਕੱਲ ਨੂੰ ਪਊਗੀ, ਕੱਲ ਨੂੰ ਖਤਮ ਹੋ ਜਾਣਗੇ।
ਖਾ ਕੇ ਨਹੀਂ ਗਿਆ। ਮੈਂ ਕਿਹਾ ਕੀ ਹੋ ਗਿਆ ਗੁਰਪ੍ਰੀਤ? ਕਹਿੰਦਾ ਮੈਂ ਘੂਰਿਆ ਤੂੰ। ਕਹਿੰਦਾ ਮੈਂ ਕਿਹਾ ਤੂੰ ਲਵੇ ਲਾ ਤਾਂ ਇਹ ਉਹ ਹੋਈ ਜਿਹੜੇ ਲਵੇ ਤਾਂ
ਆਪਣੇ ਕੰਮ ਦੀ ਸਮਾਪਤੀ ਹੋ ਚੁੱਕੀ ਆ। ਆ ਰਹਿ ਗਏ ਥੋੜੇ ਜਿਹੇ ਫਰੈਂਚ ਫਰਾਈਜ਼ ਬਣਾਉਣੇ ਆ ਇਹਨਾਂ ਦੇ।
ਲੈ ਕਿੰਨਾ ਖਰਾਬ ਆ ਉਹ।
ਹੈ
ਬਹੁਤ ਤੇਜ਼ ਹੈ।
ਟੋਕਰੀ ਆਪਣੀ ਭਰ ਗਈ, ਬਸ ਲੈਂਟਰ ਪੈਣ ਵਾਲਾ, ਫਿਰ ਸਾਰੇ ਮਿਸਤਰੀਆਂ ਨੂੰ ਦੇ ਦੇਣੇ। ਘਰ ਦੇ ਰੱਜ ਗਏ ਸਾਰੇ। ਆਹ ਦੋ ਮਾਸੀਆਂ ਰਹਿ ਗਈਆਂ ਖਾਣੇ ਤੇ ਬਸ।
ਨਾ, ਅਸੀਂ ਨਹੀਂ ਦਿੰਦੇ ਨਾ। ਤੇਰੀ ਫਰਮਾਇਸ਼ ਜ਼ਿਆਦੇ ਲੱਗੂਗੀ। ਕੀ ਕਹਿੰਦੀ?
ਕਿਵੇਂ?
ਤੇਰੀ ਬੇਬੇ ਨੂੰ ਚਾਹ ਦੇ ਦੇ। ਨਾ ਬਸ ਮੈਂ ਆਪੇ ਪੀ ਲੂੰਗੀ।
ਅੱਛਾ, ਆ ਮਾਸੀ ਦੀ ਆ ਭੈਣ ਆ ਨਾ, ਤਾਂ ਹੀ ਫਿਰ ਫਿਕਰ ਆ।
ਚਾਹ ਦੇ ਦੇ ਨਾਲ ਆ ਦੇ ਦੇ ਖਾਣ ਨੂੰ।
ਬੜੀ ਹੈ ਕਿ ਛੋਟੀ?
ਬੜੀ ਬੜੀ ਆ।
ਆ ਬੜੀ ਮਾਸੀ ਨਹੀਂ ਹੈ ਭੈਣ, ਫਿਰ ਤਾਂ ਹੀ ਬੜੀ ਭੈਣ ਦੀ ਫਿਕਰ ਆ। ਫੇਰ ਇਹੀ ਹੈ ਭੈਣਾਂ ਭੈਣਾਂ ਦਾ ਪਿਆਰ, ਛੋਟੀ ਭੈਣ ਨੂੰ ਬੜੀ ਭੈਣ ਦੀ ਫਿਕਰ ਹੈ ਵੀ ਦੇ ਦੇ ਪਾ ਕੇ ਪਕੌੜੇ।
ਆਹੀ ਜ਼ਿਆਦੇ।
ਹਾਂ ਚੱਲ ਨੀ ਕੁੜੀਏ, ਤੇਰੇ ਫਰੈਂਚ ਫਰਾਈਜ਼ ਬਣ ਰਹੇ ਆ।
ਪਤਾ ਨਹੀਂ, ਮੈਨੂੰ ਨਹੀਂ ਪਤਾ ਤੇ ਮੈਨੂੰ ਪਤਾ ਵੀ ਨਹੀਂ।
ਕਾਫੀ ਬਣਾ ਰਹੀ।
ਇਹ ਤਾਂ ਤੇਜ਼ ਆ ਨੂਣ ਮਿਰਚ।
ਫਿਰ ਉਹ ਪਕੌੜੇ ਹੈਗੇ, ਫਿਰ ਆ ਆਲੂ ਐ ਕੱਲੇ, ਬਸ ਫਰੈਂਚ ਫਰਾਈ ਐ ਤਾਂ ਕੱਲੇ ਪਕੌੜੇ ਐ।
ਨਾ ਮੋਟਰ ਚੱਲੂਗੀ।
ਹੈਂ,
ਆ ਦੇਖ ਭਾਈ, ਕਹੇ ਜੇ ਕੱਢਣੇ ਨੇ।
ਲੈ।
ਦੂਈ ਪਲੇਟ 'ਚ ਰੱਖ ਲੈ ਮਾਸੀ, ਸਾਫ਼ ਜਾ।
ਦੂਜੀ ਪਲੇਟ ਦਵਾਂ?
ਆ ਦੇਖੋ ਦੂਜੀਆਂ ਪਈਆਂ।
ਆ ਬਣਾ ਲਈ, ਇਹ ਚ ਰੱਖ ਲੋ। ਲੈ, ਉਹ ਗੋਭੀ ਵਾਲੇ ਕੱਢਾਂ?
ਦੂਜੀ ਵਾਰ ਕੱਢ ਦੋ ਕੁ ਦੇ ਦੇ। ਬਸ ਬਸ ਬਸ, ਮੈਂ ਲੈ ਲੈ।
ਬ੍ਰੈਡ ਬ੍ਰੈਡ।
ਬਣ ਗਏ ਨਿਆਣਿਆਂ ਦੇ ਫਰੈਂਚ ਫਰਾਈ। ਲਓ, ਸਾਰਾ ਆਪਾਂ ਉੱਥੇ ਤੇ ਸਾਰਾ ਸਮਾਨ ਚੱਕਤਾ, ਉਹ ਕੜਾਹੀ, ਹਰ ਭੱਠੀ, ਸਿਲੰਡਰ ਰਹਿ ਗਿਆ, ਉਹ ਮਾਸੜ ਚੱਕੂਗਾ ਹਨਾ।
ਹੁਣ ਪੀਣਗੇ ਮੈਨੂੰ। ਹਾਂ, ਕੜਾਹੀ ਤਾਂ ਬਾਅਦ ਚ ਠੰਡੀ ਹੋਈ ਰੱਖ ਲਾਂਗੇ ਆਪਾਂ, ਹਲੇ ਗਰਮ ਆ ਜੀ।
ਹਾਂ, ਤੇ ਹੁਣ ਮਾਸੀ ਭਾਂਡੇ ਮਾਂਜ ਰਹੀ ਆ। ਵੈਸੇ ਤਾਂ ਭਾਂਡੇ ਸੀ ਕੱਲ ਉਹ ਦੂਜੇ ਲਿਆਏ ਤੇ ਡਿਸਪੋਜ਼ਲ ਜੇ ਭਾਂਡੇ,
ਫੇਰ ਵੀ ਹੋ ਜਾਂਦੇ ਨੇ।
ਫਿਰ ਵੀ ਹੋ ਜਾਂਦੇ ਨੇ। ਇੱਕ ਲਾਈਟ ਅੱਜ ਗਈ ਹੋਈ ਆ, ਪਾਣੀ ਵੀ ਨਹੀਂ, ਪਾਣੀ ਬਿਨਾਂ, ਪਾਣੀ ਦੀ ਅੱਜ ਬਹੁਤ ਕਮੀ ਆ। ਪਾਣੀ ਬਿਨਾਂ ਤਾਂ ਕੋਈ ਕੰਮ ਵੀ ਨਹੀਂ ਹੁੰਦਾ। ਚੱਲ ਤੇ ਤੇ ਲੈ ਕੇ ਜਾ, ਦੇ ਦੇ ਸਾਰਿਆਂ ਨੂੰ।
ਧਰ ਫੂਫੂ।
ਨਾ ਉਹ ਨਾਲ ਪਕੌੜੇ ਵੀ ਰੱਖ ਲੈ।
ਪਕੌੜੇ ਤੇ ਦੋ ਦੋ ਧਰੀ ਚੱਲ ਬ੍ਰੈਡ।
ਤਰੀ ਤਰੀ।
ਆ ਧਰ ਕੁੜੀ ਇੱਧਰ। ਲਓ,
ਇਹ ਚ ਪਾ ਦੋ ਕਹਿੰਦਾ।
ਉਹਨੂੰ ਵੀ ਫੜਾਓ ਮੁੰਡੇ ਨੂੰ, ਉਹਦਾ ਪਿੱਛੇ ਰਹਿ ਗਿਆ ਇੱਕ।
ਪਕੌੜੇ ਵੀ ਧਰ ਲੈ।
ਚਲ
ਹੂੰ,
ਇੱਧਰ ਦੇ, ਪਿੱਛੇ ਰਹਿ ਗਿਆ।
ਉਹ ਰਹਿ ਗਏ ਇੱਕ,
ਖਾ ਲਓ ਇਹਨੇ, ਹੋਰ ਲੈ ਲਓ, ਠੀਕ ਹੈ।
ਉਹ ਪਿੱਛੇ ਰਹਿ ਗਏ, ਪਿੱਛੇ ਜਾਓ ਪਿੱਛੇ।
ਉਹ ਰਹਿ ਗਿਆ ਮੁੰਡਾ ਇੱਕ।
ਹੂੰ।